ਹੋਰ ਜੋਗਿੰਦਰ, ਕਿਵੇਂ ਆ?
ਬਹੁਤ ਠੀਕ।
ਯਾਰ, ਠੰਡ ਜੀ ਦਾ ਪਤਾ ਹੀ ਨਹੀਂ ਲੱਗਦਾ, ਕਦੇ ਠੰਡ ਪੈਣ ਲੱਗ ਜਾਂਦੀ ਆ, ਕਦੇ ਧੁੱਪ ਨਿਕਲ ਆਉਂਦੀ ਆ, ਅੱਜ ਫੇਰ ਧੁੱਪ ਨਿਕਲੀ ਪਈ ਆ ਨਾ।
ਠੰਡ ਬਾਈ, ਇਹ ਜਿਹੜੀ ਠੰਡ ਆ ਨਾ, ਇਹ ਪਹਿਲੇ ਵਾਲੀ ਠੰਡ ਨਹੀਂ ਰਹੀ।
ਹਾਂ।
ਅੱਗੇ ਤਾਂ ਇਸ ਮੌਕੇ ਨੂੰ ਲੋਕ ਧੂਣੀਆਂ ਜਾਲ ਕੇ ਬੈਠੇ ਹੁੰਦੇ ਸੀ, ਕਿੰਨੀ ਕਿੰਨੀ ਧੁੰਦ ਹੁੰਦੀ ਸੀਗੀ।
ਹਾਂ।
ਐਤਕੀਂ ਤਾਂ ਪਤਾ ਹੀ ਹੈ ਨਹੀਂ।
ਹਾਂ, ਆਹ ਹੁਣ ਵੀ ਹਵਾ ਚੱਲਦੀ ਆ, ਊਂ ਤਾਂ ਠੀਕ ਆ ਮੌਸਮ, ਪਹਿਲਾਂ ਨਾਲੋਂ ਤਾਂ ਫਰਕ ਆ ਕਾਫੀ।
ਓ ਭਗਤੋ, ਕੀ ਹਾਲ ਹੈ ਤੁਹਾਡਾ? ਓ ਕੋਈ ਪੈਸੇ ਧੇਲੇ ਦੀ ਸੇਵਾ ਕਰ ਦਿਓ ਬਾਬਿਆਂ ਨੂੰ।
ਓ ਕਿੱਧਰੋਂ ਆਇਆ ਤੂੰ?
ਓ ਬਸ ਭਗਤਾ, ਅਸੀਂ ਕਿੱਧਰੋਂ ਆਉਣਾ, ਬਸ ਆਹ ਪਿੰਡਾਂ ਦੇ ਵਿੱਚ।
ਇੱਧਰਲੇ ਪਾਸੇ ਆ ਜਾ, ਉਰੇ ਆ, ਇੱਥੇ ਆ ਮੇਰੇ ਕੋਲ 2 ਮਿੰਟ, ਮੈਂ ਤੇਰੇ ਨਾਲ ਕਰਦਾ ਗੱਲ, ਇੱਧਰ ਆ।
ਸਾਡੇ ਨਾਲ ਗੱਲਾਂ ਕਾਹਦੀਆਂ ਕਰਨੀਆਂ?
ਬਹਿ ਜਾ। ਕਿੱਧਰੋਂ ਆਇਆ ਤੂੰ? ਇੱਧਰੋਂ ਕਿੱਧਰੋਂ ਆਇਆ?
ਮੈਂ ਤਾਂ ਪਿੰਡ 'ਚ ਹੀ ਗੇੜਾ ਗੂੜਾ ਦਿੰਦਾ ਹੁੰਨਾ ਭਗਤਾ, ਅਸੀਂ ਕਿੱਧਰੋਂ ਆਉਣਾ ਬਾਬਿਆਂ।
ਤੂੰ ਕੋਈ ਕੰਮ ਕਾਰ ਨਹੀਂ ਕਰਦਾ, ਪੈਸੇ ਮੰਗੀ ਜਾਂਦਾ ਜੋਗਿੰਦਰ ਤੋਂ?
ਕੰਮ ਕਾਰ ਭਗਤਾ ਕੀ ਕਰੀਏ, ਜਿਹੜਾ ਕੰਮ ਕਰਦੇ ਆ ਉਹੀ ਠੱਪ ਹੋ ਜਾਂਦਾ।
ਹਾਂ। ਆਇਆ ਨਾ, ਆਹ ਮੌਸਮ ਐ, ਜੋਗਿੰਦਰ ਨਾਲ ਗੱਲ ਕਰਦੇ, ਮੌਸਮ ਨਹੀਂ ਸਹੀ, ਤੁਹਾਡਾ ਕੰਮ ਕਾਰ, ਸੱਪ ਸੁੱਪ ਨਹੀਂ ਫੜਦੇ ਫੁੜਦੇ ਤੁਸੀਂ?
ਮੌਸਮ ਕਰਕੇ ਸੱਪ ਵੀ ਕਦੇ ਬਾਹਰ ਨਿਕਲੇ ਆਉਂਦੇ ਆ, ਕਦੇ ਵਿੱਚ ਵੜ ਜਾਂਦੇ ਆ, ਇੰਨਾ ਸਾਨੂੰ ਨਹੀਂ ਪਤਾ ਲੱਗਦਾ ਜਦੋਂ ਟੈਂਪੂ ਚੜ੍ਹਦੇ ਆ ਅਸੀਂ ਉਧਰੋਂ।
ਹਾਂ।
ਉਧਰੋਂ ਤਾਂ ਅਸੀਂ ਮੌਸਮ ਦੇਖ ਕੇ ਆਉਂਦੇ ਆ, ਆਉਂਦੇ ਨੂੰ ਧੁੰਦ ਪੈ ਜਾਂਦੀ ਆ, ਸੱਪ ਵੀ ਖੁੱਡਾਂ 'ਚ ਵੜ ਜਾਂਦੇ ਆ, ਫਿਰ ਅਸੀਂ ਵੀ ਝੁੱਗੀ 'ਚ ਵੜ ਜਾਈਦਾ।
ਤੇ ਫਿਰ ਬਾਬਾ ਟੋਪੀਆਂ ਰੱਖ ਲੈ ਪੰਜ ਸੱਤ, ਤੇ ਵੇਚੀ ਚੱਲ ਬਹਿ ਕੇ ਠੰਡ 'ਚ।
ਟੋਪੀਆਂ ਕਾਹਦੀਆਂ ਵਿਕਣੀਆਂ ਭਗਤਾ? ਆ ਤੁਸੀਂ ਤਾਂ ਟੋਪੀਆਂ ਲੈਤੀਆਂ ਨਹੀਂ, ਸਾਤੋਂ ਕਿਹਨੇ ਖਰੀਦਣੀ ਹੈ?
ਬਾਬਾ, ਇੱਕ ਗੱਲ ਦੱਸ, ਜਦੋਂ ਸੱਪ ਫੜਦੇ ਦੰਦ ਕੱਢ ਦਿੰਦੇ ਫਿਰ ਤੁਸੀਂ ਉਹਦੇ?
ਕੱਢਣੇ ਹੀ ਪੈਣੇ ਆ ਫਿਰ।
ਕਿਉਂ?
ਨਹੀਂ, ਉਹਨਾਂ ਨੇ ਸਾਡੀ ਜਾਨ ਕੱਢ ਦੇਣੀ ਆ।
ਤੇ ਬਾਬਾ, ਇੱਧਰੋਂ ਕਿੱਧਰੋਂ ਆਇਆ ਤੂੰ? ਇੱਧਰੋਂ ਮਨਸੂਰਾ ਵੱਲੋਂ, ਇੱਧਰੋਂ ਜੋਧਾਂ ਵੱਲੋਂ ਕਿੱਧਰੋਂ ਆਇਆ ਤੂੰ?
ਉਹ ਬਸ ਆਏਂ ਚੱਲਦੇ ਫਿਰਦੇ ਨੇ, ਬਸ ਆਏਂ ਫਿਰਦੇ ਆ, ਤੁਹਾਡੇ ਵਰਗੇ ਭਗਤ ਮਿਲ ਜਾਂਦੇ ਆ, ਅੱਗੇ ਦੀ ਅੱਗੇ ਦੇਖਭਾਲ ਕਰਦੇ ਆ ਪੈਸੇ ਧੇਲੇ ਦੀ।
ਹਾਂ, ਉਹ ਤੇਰੀ ਜੋ ਕਿੱਥੇ ਪੋਟਲੀ ਜਿਹੀ ਪਾਈ ਹੁੰਦੀ ਜਿਹੜੀ ਜੋਗੀਆਂ ਦੇ?
ਉਹ ਬਸ ਸਭ ਕੁਛ ਵਿਕ ਗਿਆ ਭਗਤਾ, ਗਰੀਬੀ ਦਾ ਵੀ ਸਾਰਾ ਕੁਛ ਹੀ ਵਿਕ ਜਾਂਦਾ ਹੁੰਦਾ।
ਹਾਂ।
ਪੋਟਲੀਆਂ ਪੂਟਲੀਆਂ, ਸੱਪ ਸੁੱਪ ਫੜਦੇ ਸੀ, ਸੱਪ ਹੁਣ ਮਿਲਦੇ ਨਹੀਂ, ਦੋ ਚਾਰ ਸੀਗੇ ਰੱਖੇ, ਉਹ ਵੀ ਭੁੱਖੇ ਤੇ ਭੱਜ ਗਏ।
ਆਹ, ਹੁਣ ਤੂੰ ਪੈਸੇ ਕਾਹਤੋਂ ਮੰਗਦਾ ਸੀਗਾ? ਪੈਸਿਆਂ ਦਾ ਤਾਂ ਕੀ ਕਰਨਾ?
ਪੈਸਿਆਂ ਦਾ ਆਇਆ ਭਗਤਾ, ਕਿਰਾਇਆ ਭਾੜਾ ਸਾਤੋਂ ਟੈਂਪੂ ਵਾਲੇ ਮੰਗਦੇ ਆ, ਉਹ ਕਹਿੰਦੇ ਸਾਡਾ ਵੀ ਮੰਦਾ ਚੱਲਦਾ।
ਬਾਬਾ ਜਦੋਂ ਬਾਬਾ ਹੀ ਬਣ ਗਿਆ, ਫਿਰ ਪੈਸਿਆਂ ਦੀ ਕਾਹਦੀ ਲੋੜ, ਤਾਂ ਫਕੀਰ ਹੋ ਜਾਂਦਾ ਬਾਬਾ ਤਾਂ।
ਫਕੀਰ ਜਿਹੜੇ ਫਕੀਰਾਂ ਕੋਲੇ ਉਹੀ, ਜਿਹੜਾ ਗਰੀਬ ਹੈ ਗਰੀਬ ਹੀ ਹੋਈ ਜਾਂਦਾ, ਜਿਹੜਾ ਅਮੀਰ ਆ ਅਮੀਰ ਹੀ ਹੋਈ ਜਾਂਦਾ। ਉਹ ਗੱਲਾਂ ਚੱਲਦੀਆਂ ਨੇ ਅੱਜ ਕੱਲ੍ਹ ਭਗਤਾ।
ਹਾਂ।
ਪੈਸੇ ਦੀ ਤਾਂ ਲੋੜ ਹਰ ਇੱਕ ਨੂੰ ਹੀ ਆ, ਬੱਚੇ ਤੋਂ ਲੈ ਕੇ ਬੁੱਢੇ ਤੱਕ।
ਨਾਲੇ ਬਾਬੇ ਤੋਂ ਤਾਂ ਕਿਰਾਇਆ ਮੰਗਦਾ ਨਹੀਂ ਕੋਈ ਅੱਜ ਕੱਲ੍ਹ।
ਮੰਗਦਾ ਪਹਿਲਾਂ ਸੀਗਾ, ਟੈਂਪੂ ਦੇ ਪਿੱਛੇ ਖੜ ਕੇ ਚੋਰੀ ਚੜ੍ਹ ਜਾਂਦੇ ਸੀ, ਚੋਰੀ ਉਤਰ ਜਾਂਦੇ ਸੀ। ਹੁਣ ਤਾਂ ਦੇਖ ਲੈਂਦੇ ਆ ਜਦੀ ਸ਼ੀਸ਼ੇ ਬਹਿ ਅੰਦਰ ਕੁੰਡੀ ਲੱਗ ਜਾਂਦੀ ਆ, ਲੌਕ ਲੱਗ ਜਾਂਦੇ ਆ।
ਹੁਣ ਤੇ ਬਾਬਾ ਮਗਰੋਂ ਸਟੈਂਡ ਵੀ ਲਾ ਕੇ ਕਬਾੜੀਆਂ ਨੂੰ ਵੇਚਦੇ ਮੈਨੂੰ ਲੱਗਦਾ।
ਪੁੱਛ ਨਾ, ਕਬਾੜੀਆਂ ਦਾ ਵੀ ਬੜਾ ਬੁਰਾ ਹਾਲ ਆ, ਤੈਨੂੰ ਪਤਾ ਹੀ ਆ ਭਾਈ, ਉਹ ਵੀ ਕਹਿੰਦੇ ਮੰਦਾ ਚੱਲਦਾ।
ਤੇ ਬਾਬਾ, ਇੱਧਰ ਪਹਾੜਾਂ ਵੱਲ ਨੂੰ ਗਿਆ ਕਦੇ?
ਪਹਾੜਾਂ ਵੱਲ ਨੂੰ ਜਾਂਦੇ ਹੁੰਦੇ ਆ, ਕਦੇ ਕਦਾਈ ਜਾਈਦਾ, ਫਿਰ ਜਦੋਂ ਜੱਥਾ ਤਿਆਰ ਹੋ ਜਾਂਦਾ ਨਾਲ, ਫਿਰ ਪਹਾੜਾਂ ਵੱਲ ਵੀ ਗੇੜਾ ਦੇਈਦਾ ਅਸੀਂ।
ਅੱਛਾ, ਅੱਛਾ, ਅੱਛਾ।
ਪਹਾੜਾਂ ਵੱਲ ਵੀ ਜਾਈਦਾ ਵਾ, ਟੂਰ ਤਾਂ ਨਿਕਲਿਆ ਰਹਿੰਦਾ ਕਿਸੇ ਨਾ ਕਿਸੇ ਪਾਸੇ ਦਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਅੱਛਾ, ਅੱਛਾ।
ਭਗਤ ਮਿਲਦੇ ਰਹਿੰਦੇ ਆ ਸਾਨੂੰ।
ਹਾਂ।
ਪਹਾੜਾਂ ਵੱਲ ਦਾ ਟੂਰ ਵੀ ਲਾਈਦਾ ਕਦੇ ਕਦਾਈ, ਹੁਣ ਠੰਡ ਆ।
ਚੇਲੇ ਕਿੰਨੇ ਕੁ ਰੱਖੇ ਆ ਬਾਬਾ?
ਚੇਲੇ ਤਾਂ ਬੜੇ ਸੀ ਭਗਤਾ, 15-20 ਚੇਲੇ ਸੀ, ਜਦੋਂ ਪੈਸਾ ਚੰਗਾ ਵਧੀਆ ਸੀ ਚੱਲਦਾ।
ਤੇ ਹੁਣ ਤਾਂ ਬਸ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਭਾਈ ਪਿੱਛਾ ਛੱਡ ਗਏ। ਜਦੋਂ ਅਸੀਂ ਮਲੰਗ ਹੋ ਗਏ।
ਹੁਣ ਕੋਈ ਹੈ ਨਹੀਂ ਜੜੀ ਬੂਟੀ ਤੇਰੇ ਕੋਲੇ ਸਾਨੂੰ ਦੇਣ ਵਾਸਤੇ?
ਜੜੀ ਬੂਟੀ ਤਾਂ ਹੈ ਨਹੀਂ ਗੀ, ਜੜੀ ਬੂਟੀ ਦੀ ਸਲਾਹ ਦੇ ਦਿੰਨੇ ਆ। ਹਾਂ। ਜੜੀਆਂ ਬੂਟੀਆਂ ਤਾਂ ਤੁਹਾਡੇ ਘਰਾਂ ਵਿੱਚ ਹੀ ਹੁੰਦੀਆਂ ਨੇ। ਹਾਂ। ਕੀ ਨੁਕਸ ਕੀ ਆ?
ਨੁਕਸ ਤਾਂ ਬਾਬਾ ਨਬਜ਼ ਦੇਖਣੀ ਪੈਣੀ ਆ ਤੈਨੂੰ, ਫੇਰ ਪਤਾ ਲੱਗੂ। ਪੁੱਠਾ ਸਿੱਧਾ ਨਾ ਦੱਸ ਦੀਂ ਕੁਛ।
ਨਹੀਂ, ਪੁੱਠਾ ਸਿੱਧਾ ਤਾਂ ਕੋਈ ਨਹੀਂ, ਅਸੀਂ ਤਾਂ ਪਰਦੇ ਹੀ ਰੱਖਦੇ ਆ। ਸਾਡੇ ਵੀ ਪਰਦੇ ਹੀ ਹੁੰਦੇ ਆ। ਨੁਕਸ ਤਾਂ ਕੋਈ ਨਹੀਂ, ਥੋੜ੍ਹਾ ਜਿਹਾ ਤੇਰੇ ਕੈਸਟਰੋਲ ਬਣਦਾ, ਕੈਸਟਰੋਲ, ਹਾਂ। ਖੂਨ ਗਾੜ੍ਹਾ। ਹਾਂ। ਉਹਦੀ ਕਰਕੇ ਤੁਸੀਂ ਬਲੱਡ ਦੀ ਗੋਲੀ ਖਾਂਦੇ ਹੋਵੋਗੇ। ਹਾਂ। ਕੁਛ ਨਹੀਂ ਹੈਗਾ, ਕਾੜ੍ਹਾ ਕੂੜਾ ਪੀ ਲਿਆ ਕਰੋ ਬਸ ਮਾੜਾ ਜਿਹਾ।
ਤੇ ਬਾਬਾ ਹੁਣ ਨਵਾਂ ਸਾਲ ਆਉਂਦਾ, ਅਸੀਂ ਵੀ ਕਿਤੇ ਜਾਣਾ ਸੀ, ਨਿਕਲਣਾ ਸੀ, ਟਾਈਮ ਬਹੁਤ ਹੋ ਗਿਆ। ਤੂੰ ਤਾਂ ਗੱਲਾਂ 'ਚ ਹੀ ਲਾ ਲਿਆ ਸਾਨੂੰ।
ਨਵਾਂ ਸਾਲ ਤਾਂ ਆਉਂਦਾ, ਨਵੇਂ ਸਾਲ ਦੀਆਂ ਵਧਾਈਆਂ ਦੇ ਦਿੰਨੇ ਆ।
ਵਧਾਈਆਂ ਦੇ ਦੇ ਬਾਬਾ ਨਵੇਂ ਸਾਲ ਦੀਆਂ।
ਆ ਤੁਹਾਨੂੰ ਵੀ ਦੇ ਦਿੰਨੇ ਆ, ਆ ਜਿਹੜੀ ਸੰਗਤ ਦੇਖਦੀ ਐ ਇਹਨਾਂ ਨੂੰ ਵੀ ਦੇ ਦਿੰਨੇ ਆ।
ਉੱਠ ਕੇ ਦੇ ਬਾਬਾ, ਬੈਠ ਕੇ ਤਾਂ ਗੱਲ ਜੀ ਨਹੀਂ ਬਣਨੀ।
ਨਹੀਂ ਨਹੀਂ, ਉੱਠ ਕੇ ਵਧਾਈਆਂ ਦਿੱਤੀਆਂ ਜਾਂਦੀਆਂ ਹੁੰਦੀਆਂ ਜੀ। ਹਾਂ। ਬੈਠਿਆਂ ਦੇ ਤਾਂ
ਵਧਾਈਆਂ ਦੇ ਕੇ ਤੂੰ ਚੱਲ, ਸਾਨੂੰ ਵੀ ਆਪਦਾ ਕੰਮ ਕਰਨ ਦੇ।
ਅੱਛਾ, ਠੀਕ ਆ। ਹਾਂ। ਉਹ ਛੋਟੇ ਵੱਡੇ ਭਾਈਆਂ ਨੂੰ, ਭੈਣਾਂ ਭਰਜਾਈਆਂ ਨੂੰ, ਚਾਚੀਆਂ ਤਾਈਆਂ ਨੂੰ, ਚਾਚੇ ਤਾਏ ਭਾਪਿਆਂ ਨੂੰ, ਮੇਰਾ ਮਤਲਬ ਮਾਪਿਆਂ ਨੂੰ, ਹਾਂ। ਦੋਹਤੇ ਤੇ ਜਵਾਈਆਂ ਨੂੰ, ਪਈਆਂ ਹੋਈਆਂ ਜਦਾਈਆਂ ਨੂੰ, ਨੰਨੇ ਮੁੰਨੇ ਬੱਚਿਆਂ ਨੂੰ, ਰੱਬ ਦੇ ਵੱਲੋਂ ਸੱਚਿਆਂ ਨੂੰ, ਦੋਸਤ ਮਿੱਤਰ ਯਾਰਾਂ ਨੂੰ ਤੇ ਸਾਰੇ ਕਲਾਕਾਰਾਂ ਨੂੰ, ਬਾਹਰ ਚਾਹੇ ਅੰਦਰ ਆ, ਲੁਧਿਆਣੇ ਚਾਹੇ ਜਲੰਧਰ ਆ। ਸੋ ਵਸਦੇ ਆਲ ਪੰਜਾਬੀਆਂ ਨੂੰ, ਮੈਂ ਨਹੀਂ ਚਾਹੁੰਦਾ ਕਿਸੇ ਗੱਲੋਂ ਪੈ ਜੇ ਕੋਈ ਜੁਦਾਈ। ਭਗਤਾ, ਨਵੇਂ ਸਾਲ ਦੀ ਤੁਹਾਨੂੰ ਤੇ ਆਹ ਦੇਖਣ ਨੂੰ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ। ਹਾਂ। ਚੰਗਾ ਸਾਧੂ, ਚੱਲਦੇ ਭਲੇ ਤੇ ਨਗਰੀ ਵਸਦੀ ਭਲੀ।
ਨਵੇਂ ਸਾਲ ਦੀਆਂ ਤੈਨੂੰ ਬਹੁਤ ਬਹੁਤ
ਬਹੁਤ ਬਹੁਤ ਵਧਾਈਆਂ ਭਾਈ ਸਾਰਿਆਂ ਨੂੰ 2026 ਦੀਆਂ।
ਹਾਂ, ਘੈਂਟ ਸੀ ਬਾਬਾ ਨਾ। ਹਾਂ। ਚੱਲ ਆਪਾਂ ਚੱਲੀਏ ਫਿਰ। ਚੱਲ ਚੱਲ।